ਬਸ ਮੈਂ ਤਾਂ ਹੱਸਣਾ ਜਿਹਾ ਹੀ ਆਉਂਦਾ ਜੀ ਬਸ।
ਅਸ ਜਿੰਨ
ਤੇ ਮੈਨੂੰ ਕੋਈ ਪਾਗਲ ਕਹਿੰਦਾ ਵੀ ਨਹੀਂ।
ਕਹਿੰਦਾ ਨਹੀਂ
ਜਦੋਂ ਮੈਨੂੰ ਇਹ ਸਮਝ ਆ ਗਈ ਬਈ ਇਹ ਜਿਹੜਾ ਸਾਰਾ ਡਰਾਮਾ ਹੀ ਆ ਬਸ ਇੱਕ। ਮੈਂ ਹਰ ਇੱਕ ਰੰਗ ਨੂੰ ਜਿਉਣਾ ਚਾਹੁੰਦਾ। ਮੈਨੂੰ ਫੁੱਲਾਂ ਨਾਲ ਬੜਾ ਪਿਆਰ ਸੀਗਾ।
ਜੀ।
ਜਿਹੜੀ ਆਹ ਕਲਾਕ੍ਰਿਤੀ, ਜਿਹੜੀ ਤੁਸੀਂ ਮੇਰੀ ਪੇਂਟਿੰਗ ਦੇਖੀ ਹੈ, ਇਹ ਇਸੇ ਦੀ ਸੀਗਾ। ਮੇਰੇ ਦਿਮਾਗ 'ਚ ਕਿਤੇ ਆਈਡੀਆ ਆ ਗਿਆ ਵੀ ਮੈਂ ਸਾਰੇ ਰੰਗ ਘਰ ਲੈ ਕੇ ਜਾਣੇ ਨੇ। ਉਹ ਸਕੂਨ ਵਾਲੀ ਗੱਲ ਹੁੰਦੀ ਸੀਗੀ।
ਹੂੰ।
ਤੇ ਕਦੇ ਕਦੇ ਮੇਰੀ ਜਨਾਨੀ ਮੇਰੇ ਵਾਲ ਵੀ ਪੱਟ ਦਿੰਦੀ, ਉਹ ਵਾਲ ਹੀ ਵਰਤ ਲੈਂਦਾ ਮੈਂ।
ਅੱਛਾ ਜੀ, ਇਹ ਕਿਵੇਂ?
ਨਹੀਂ, ਪਾਗਲ ਤਾਂ ਮੈਂ ਦੱਸਿਆ ਮੈਂ ਸ਼ੁਰੂ ਤੋਂ ਹੀ। ਤੇ ਉੱਥੇ ਵੀ ਮੈंने ਠੀਕ ਹੈ ਸਕਸੈਸਫੁਲ ਸੀਗੀ, ਪਰ ਮੈਂ ਇੰਨਾ ਸਟ੍ਰੈਸ ਨਹੀਂ ਲੈਂਦਾ ਸੀਗਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORD YouTube ਅਤੇ Facebook channel ਤੇ ਤੁਹਾਡਾ ਸਵਾਗਤ। ਅਕਸਰ ਤੁਹਾਡੀ ਮੁਲਾਕਾਤ ਉਹਨਾਂ ਇਨਸਾਨਾਂ ਨਾਲ ਕਰਾਉਣੇ ਜਿਨ੍ਹਾਂ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਹੈ। ਕਲਾ ਕੁਦਰਤ ਦੀ ਦੇਣ ਹੈ ਤੇ ਇਹ ਕਲਾ ਕਿਸ ਇਨਸਾਨ ਵਿੱਚ ਕਿਸ ਤਰ੍ਹਾਂ ਭਰੀ ਗਈ ਹੈ, ਕੋਈ ਅੰਦਾਜ਼ਾ ਨਹੀਂ। ਅੱਜ ਸਾਡੇ ਨਾਲ ਇੱਕ ਕਲਾਕਾਰ ਸ਼ਖਸ Ashok K B N, ਔਰ ਜਾਣਾਂਗੇ ਉਹਨਾਂ ਦੇ ਜ਼ਿੰਦਗੀ ਦੇ ਸਫ਼ਰ ਬਾਰੇ, ਉਹਨਾਂ ਦੇ ਕਲਾਕ੍ਰਿਤੀਆਂ ਬਾਰੇ। ਤੇ ਪਹਿਲਾਂ ਸਵਾਗਤ ਕਰਦੇ ਚੈਨਲ ਤੇ ਅਸ਼ੋਕ ਜੀ ਦਾ। ਅਸ਼ੋਕ ਜੀ, ਸਵਾਗਤ ਹੈ ਸਾਡੇ ਇਸ ਚੈਨਲ ਤੇ।
ਨਮਸਕਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। Ashok K B N, ਪਹਿਲਾਂ ਤਾਂ ਇੱਥੇ ਗਰਾਰੀ ਅੜ ਗਈ ਸਾਡੀ ਕਿ K B N ਕੀ ਹੋਇਆ?
ਕੁਛ ਵੀ ਨਹੀਂ,
ਕੁਝ ਵੀ ਨਹੀਂ ਅਸ਼ੋਕ,
ਕੁਛ ਵੀ ਨਹੀਂ,
ਕੁਝ ਵੀ ਨਹੀਂ, ਸੱਚੀ ਕੁਝ ਵੀ ਮੇਰੇ ਖਿਆਲ ਨਾਲ ਬਹੁਤ ਕੁਝ ਹੈ ਅਸ਼ੋਕ ਸਾਹਿਬ।
ਨਹੀਂ। ਬਸ ਮੈਂ ਤਾਂ ਹੱਸਣਾ ਜਿਹਾ ਹੀ ਆਉਂਦਾ ਜੀ ਬਸ।
ਹੱਸਣਾ ਹੀ ਆਉਣਾ। ਅੱਜ ਬਠਿੰਡਾ ਪਹੁੰਚੇ ਹੋ, ਤੁਹਾਡੇ ਜਿਹੜੀਆਂ ਉਂਗਲੀਆਂ ਦਾ ਜਾਦੂ ਦੇਖਿਆ, ਇੱਕ ਵਾਈਟ ਪੇਪਰ ਦੇ ਉੱਤੇ ਘੁੰਮਦੀਆਂ ਹੋਈਆਂ ਉਂਗਲੀਆਂ ਦੇਖੀਆਂ ਸੀ ਮੈਂ ਅਸ਼ੋਕ ਜੀ ਦੀਆਂ, ਬਹੁਤ ਕੁਝ ਦੇਖਿਆ,
ਹਾਂਜੀ, ਹਾਂ, ਅੱਛਾ।
ਪਰ ਨਾਮ ਨਾਲ K B N।
ਉਹ ਇਸ ਕਰਕੇ ਹੈ ਸਰ, ਮੈਨੂੰ ਨਾ ਚਿੱਤਰਕਾਰੀ ਨਾਲ ਪ੍ਰੇਮ ਹੋ ਗਿਆ। ਵੈਸੇ ਮੈਂ ਲੇਖਕ ਵੀ ਹਾਂ, ਫੋਕ ਤੇ ਜ਼ਿਆਦਾ ਲਿਖਦਾ, ਤੇ ਉਹ ਵੀ ਮੈਂ ਤੁਹਾਨੂੰ ਬੋਲੀ ਬਾਅਦ ਸੁਣਾਵਾਂਗਾ।
ਜੀ ਜੀ। ਹੂੰ।
ਨੇਚਰ ਤੇ ਵੀ ਲਿਖਦਾ, ਤੇ ਮੈਂ ਰਿਟਾਇਰਡ ਸੀਨੀਅਰ ਮੈਨੇਜਰ ਹਾਂ, ਸਤਾਹਠ ਸਾਲ ਮੇਰੀ ਉਮਰ ਹੈ।
ਜੀ।
ਤੇ ਮਤਲਬ ਕਿ ਛੇ ਸਾਲ ਦਾ ਸੀਗਾ ਬਚਪਨ ਜਦੋਂ ਨਿਕਲ ਗਿਆ, ਬਸ ਉਦੋਂ ਤੋਂ ਪਾਗਲ ਹੀ ਆ ਜੀ ਸਰ।
ਹੂੰ। ਜੀ।
ਤੇ ਮੈਨੂੰ ਕੋਈ ਪਾਗਲ ਕਹਿੰਦਾ ਵੀ ਨਹੀਂ।
ਕਹਿੰਦਾ ਨਹੀਂ।
ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਪਾਗਲ ਕਹੇ।
ਅਸ਼ੋਕ ਜੀ, ਜਨਮ ਕਿੱਥੋਂ ਦਾ?
ਜਨਮ ਮੇਰਾ ਮਲੇਰਕੋਟਲਾ ਜੀ।
ਮਲੇਰਕੋਟਲਾ ਦਾ।
ਪਰਿਵਾਰ ਦੇ ਵਿੱਚ?
ਹਾਂ, ਸਭ ਬੇਟੇ, ਤਿੰਨ ਬੇਟੇ ਨੇ ਜੀ ਮੇਰੇ, ਤੇ ਮੈਂ ਰਿਟਾਇਰਡ ਸੀਨੀਅਰ ਮੈਨੇਜਰ ਹਾਂ ਬੈਂਕ ਆਫ ਇੰਡੀਆ ਤੋਂ, ਤੇ ਪਹਿਲਾਂ ਲੈ ਲਈ ਸੀ ਚਾਰ ਸਾਲ।
ਜੀ ਜੀ ਅੱਛਾ ਜੀ।
ਹਾਂ ਬਈ ਵੀ ਚਲੋ ਹੁਣ ਯਾਰ ਬਹੁਤ ਹੋ ਗਿਆ, ਚੌਂਤੀ ਸਾਲ ਦੀ ਸਰਵਿਸ ਆ, ਵੀ ਹੁਣ ਕੁਝ ਦੇਖੀਏ ਯਾਰ ਜ਼ਿੰਦਗੀ।
ਇਹ ਜਿਹੜਾ ਗੱਲ ਕਰਾਂ K B N ਕਦੋਂ ਲੱਗਿਆ ਸੀ?
ਜਦੋਂ ਮੈਨੂੰ ਇਹ ਸਮਝ ਆ ਗਈ ਬਈ ਇਹ ਜਿਹੜਾ ਸਾਰਾ ਡਰਾਮਾ ਹੀ ਆ ਬਸ ਇੱਕ, ਮੈਨੂੰ ਉਹਨਾਂ ਆਪਣਾ ਸੀਗੇ ਉਹ ਚਾਰਲੀ ਚੈਪਲਿਨ ਦੀ ਇੱਕ ਬਹੁਤ ਵਧੀਆ ਕੋਟੇਸ਼ਨ, ਮੈਨੂੰ ਲਿਖਣ ਦਾ, ਇਕੱਠੀਆਂ ਕਰਨ ਦਾ ਸ਼ੌਕ ਹੈ, ਉਹਨਾਂ ਦੀ ਇੱਕ ਕੋਟੇਸ਼ਨ ਸੀਗੀ ਵੀ ਇਹ ਦੁਨੀਆ ਵੀ ਸਾਰੀ ਢਕੋਸਲਾ ਹੀ ਹੈ।
ਹੂੰ ਜੀ। ਹੂੰ
ਉਹਨਾਂ ਦੀ ਗੱਲ ਮੈਨੂੰ ਇੰਨੀ ਵਧੀਆ ਲੱਗੀ ਵੀ ਹਾਂ ਯਾਰ ਗੱਲ ਤਾਂ ਸੱਚੀ ਹੈ, ਵੀ ਕੁਝ ਵੀ ਨਹੀਂ ਹੈਗਾ ਬਸ।
ਹੂੰ ਜੀ।
ਤੇ ਜਿਹੜੀ ਆ ਪਦ ਪ੍ਰਤਿਸ਼ਠਾ, ਰਿਸ਼ਤੇ ਨਾਤੇ ਸਭ ਹੋਣੇ ਚਾਹੀਦੇ ਨੇ, ਬੜਾ ਅੱਛਾ ਲੱਗਦਾ, ਪਰ ਅੰਤ ਦੇ ਵਿੱਚ ਇਹੀ ਵਧੀਆ ਲੱਗਦਾ ਵੀ ਕੁਝ ਵੀ ਨਹੀਂ ਹੈਗਾ।
ਕੁਝ ਵੀ ਨਹੀਂ।
ਹਾਂ ਕੁਝ
ਜਿਸ ਕਲਾ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੀ ਪੇਂਟਿੰਗ ਦਾ ਵੀ ਇੱਕ ਨਮੂਨਾ ਦੇਖ ਚੁੱਕਿਆ। ਨਮੂਨਾ ਦੇਖਣ ਤੋਂ ਬਾਅਦ ਲੱਗਿਆ ਵਾਕਈ ਇੱਕ ਡਿਫਰੈਂਟ ਜਿਹੜੀ ਦਿਮਾਗ ਦੀ ਜਿਹੜੀ ਕਾਢ ਕੱਢੀ ਤੁਸੀਂ, ਕਲਰ ਨੂੰ ਕਿਸ ਤਰ੍ਹਾਂ ਬਣਾਇਆ ਔਰ ਕਿੱਦਾਂ ਉਹਦੀ ਪੇਂਟਿੰਗ ਤਿਆਰ ਕੀਤੀ ਹੈ ਨਾ। ਨਾਲ ਨਾਲ ਇੱਕ ਕੋਮੇਡੀਅਨ ਵੀ ਹੋ।
ਹਾਂ
ਇਹ ਦੋ ਕਲਾਵਾਂ ਇਕੱਠੀਆਂ।
ਮੈਨੂੰ ਜੀ ਦਰਅਸਲ ਮੈਨੂੰ ਨਾ ਐਕਚੁਅਲੀ ਮੈਨੂੰ ਨਾ ਇੱਕ ਸ਼ੌਕ ਪੈ ਗਿਆ ਵੀ ਵੀ ਅਸੀਂ ਇਸ ਧਰਤੀ ਤੇ ਕਿਉਂ ਆਏ ਹਾਂ, ਤੇ ਖੋਜ ਕਰਨ ਲੱਗ ਗਿਆ ਮੈਂ, ਤੇ ਲਿਟਰੇਚਰ ਮੈਂ ਪੜ੍ਹਨ ਲੱਗ ਗਿਆ।
ਜੀ।
ਲਿਟਰੇਚਰ ਬਹੁਤ ਪੜ੍ਹਿਆ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ, ਮਹਾਦੇਵੀ ਵਰਮਾ, ਸੁਮਿਤਰਾ ਨੰਦਨ ਪੰਤ, ਈਵਨ ਕਿ ਹਰੀਸ਼ੰਕਰ ਪਰਸਾਈ, ਜਿਨ੍ਹਾਂ ਦਾ ਲੋਕ ਨਹੀਂ ਨਾਂ ਜਾਣਦੇ, ਉਹ ਕਾਮੇਡੀ ਦੇ ਬਹੁਤ ਵੱਡੇ ਮਾਹਰ ਨੇ, ਸ਼ਰਦ ਜੋਸ਼ੀ। ਮਤਲਬ ਕਿ ਮੈਂ ਹਰ ਇੱਕ ਰੰਗ ਨੂੰ ਜਿਉਣਾ ਚਾਹੁੰਦਾ, ਮੈਨੂੰ ਫੁੱਲਾਂ ਨਾਲ ਬੜਾ ਪਿਆਰ ਸੀਗਾ।
ਜੀ।
ਜਿਹੜੀ ਆਹ ਕਲਾਕ੍ਰਿਤੀ ਜਿਹੜੀ ਤੁਸੀਂ ਮੇਰੀ ਪੇਂਟਿੰਗ ਦੇਖੀ ਹੈ, ਇਹ ਇਸੇ ਦੀ ਸੀਗਾ। ਮੇਰੇ ਦਿਮਾਗ 'ਚ ਕਿਤੇ ਆਈਡੀਆ ਆ ਗਿਆ ਵੀ ਮੈਂ ਸਾਰੇ ਰੰਗ ਘਰ ਲੈ ਕੇ ਜਾਣੇ ਨੇ। ਹੁਣ ਮੈਂ ਜੇ ਫੁੱਲ ਤੋੜਦਾ ਮੈਨੂੰ ਉਹ ਵੀ ਦੁੱਖ ਹੁੰਦਾ ਸੀਗਾ। ਫਿਰ ਮੈंने ਦਿਮਾਗ ਦੇ ਵਿੱਚ ਕੱਢੀ, ਅੱਛਾ ਮੈਨੂੰ ਮੇਰੇ 'ਚ ਪੇਸ਼ੈਂਸ ਹੈ ਨਹੀਂ ਸਰ, ਤੁਸੀਂ ਉਹ ਦੇਖੋ ਵੀ ਇੰਨੀ ਵਧੀਆ ਪ੍ਰੇਰਣਾ ਚੱਲਦੀ ਹੈ ਤਾਂ ਮੈਂ ਹੱਸੀਏ ਜਾਂਦਾ ਹੈ ਨਾ।
ਹੂੰ
ਤੇ ਫਿਰ ਮੈਂ ਕਿਹਾ ਵੀ ਅੱਛਾ ਮੈਨੂੰ ਤਾਂ ਪੇਸ਼ੈਂਸ ਹੈ ਨਹੀਂ, ਰੰਗ ਰੁੰਗ ਦੇ ਚੱਕੇ ਨਹੀਂ ਗਏ ਮੇਰੇ ਕੋਲੋਂ, ਬਣਿਆ ਨਹੀਂ ਕੁਛ, ਤੇ ਮੈਂ ਕਾਟੇ ਮਾਟੇ ਜੇ ਮਾਰਨ ਲੱਗ ਗਿਆ।
ਅੱਛਾ ਜੀ।
ਹਾਂਜੀ, ਤੇ ਫਿਰ ਮੇਰੇ ਦਿਮਾਗ 'ਚ ਆਈਡੀਆ ਆ ਗਿਆ ਵੀ ਯਾਰ ਇਹ ਤਾਂ ਕਲਾ ਹੀ ਬੜੀ ਵਧੀਆ, ਵੀ ਆਹੀ ਕਰ ਲੈ ਯਾਰ ਤੂੰ, ਠੀਕ ਹੈ।
ਜੀ।
ਤੇ ਨਹੀਂ ਫਿਰ ਕਿਆ ਕਰਦੇ ਨੇ, ਤੁਹਾਨੂੰ ਪਤਾ ਹੀ ਆ ਵੀ ਭਾਂਡੇ ਵੀ ਮਾਂਜਣੇ ਹੁੰਦੇ, ਸਭ ਕੁਝ ਕਰ ਕਰਾ ਕੇ ਹਨਾ, ਵੀ ਆਹ ਫਿਰ ਸਕੂਨ ਵਾਲੀ ਗੱਲ ਹੁੰਦੀ ਸੀਗੀ।
ਹੂੰ
ਤੇ ਕਦੇ ਕਦੇ ਮੇਰੀ ਜਨਾਨੀ ਮੇਰੇ ਬਾਲ ਵੀ ਪੱਟ ਦਿੰਦੀ, ਉਹ ਬਾਲ ਹੀ ਵਰਤ ਲੈਂਦਾ ਮੈਂ।
ਅੱਛਾ ਜੀ। ਇੱਕ ਬਤੌਰ ਬੈਂਕ ਮੈਨੇਜਰ ਹੈ ਨਾ ਜੀ, ਬੜੀ ਉਹ ਜ਼ਿੰਦਗੀ ਉਹ ਬੜੀ ਸਟ੍ਰੈਸ ਵਾਲੀ ਹੁੰਦੀ ਹੈ, ਬਹੁਤ ਫਿਕਰ ਹੁੰਦਾ ਬੈਂਕ ਦਾ ਕਾਰੋਬਾਰ ਹੈ।
ਹਾਂਜੀ।
ਤੇ ਇੱਕ ਪਾਸੇ ਇਸ ਪਾਗਲਪੰਤੀ ਵਾਲਾ ਦੌਰਾ, ਇਹ
ਨਹੀਂ, ਪਾਗਲ ਤਾਂ ਮੈਂ ਦੱਸਿਆ ਮੈਂ ਸ਼ੁਰੂ ਤੋਂ ਹੀ। ਤੇ ਉੱਥੇ ਵੀ ਮੈਨੇ ਠੀਕ ਹੈ ਸਕਸੈਸਫੁਲ ਸੀਗੀ, ਪਰ ਮੈਂ ਇੰਨਾ ਸਟ੍ਰੈਸ ਨਹੀਂ ਲੈਂਦਾ ਸੀਗਾ।
ਜੀ।
ਠੀਕ ਹੈ ਨਾ ਜੀ, ਕਿਉਂਕਿ ਮੇਰੇ ਦਿਮਾਗ 'ਚ ਸਿੱਧਾ ਇਹ ਹੁੰਦਾ ਸੀਗਾ ਵੀ ਯਾਰ ਕਸਟਮਰ ਆਇਆ ਤੇ ਆਪਾਂ ਉਸ ਦਾ ਕੰਮ ਕਰਨਾ ਤੇ ਉਹਨੂੰ ਹਸਾਉਣਾ ਬਸ। ਮੇਰੇ ਕਦੇ ਨਹੀਂ ਆਏ ਨਹੀਂ ਰੱਖਿਆ ਵੀ ਅਗਲਾ ਹੱਥ ਛੁਡਾ ਜਾਵੇ ਛੁਡਾ ਜਾਵੇ, ਉਹਦੀ ਮਰਜ਼ੀ ਆ, ਪਰ ਮੇਰਾ ਉਹਨੂੰ ਹਸਾਉਣਾ ਪਹਿਲਾ ਕੰਮ ਹੁੰਦਾ ਸੀਗਾ ਵੀ ਯਾਰ ਆਇਆ ਤਾਂ ਕੰਮ ਕਰੋ। ਤੇ ਇਸ ਲਈ ਕੋਈ ਸਟ੍ਰੈਸ ਵਾਲੀ ਮੈਨੂੰ ਕੋਈ, ਹਾਂ ਇੰਨਾ ਕੁ ਜ਼ਰੂਰ ਹੈ ਵੀ ਚਲੋ ਹੁਣ ਵੀ ਬਹੁਤ ਹੋ ਗਿਆ, ਚਲੋ ਹੁਣ ਆਪਾਂ ਯਾਰ ਕਿਤੇ ਹੋਰ ਦੇਖਦੇ
ਇਹ ਰੰਗਾਂ ਦੀ ਦੁਨੀਆ 'ਚ ਫਿਰ ਅਸ਼ੋਕ ਜੀ ਕਦੋਂ ਐਂਟਰੀ ਹੋਈ?
ਹਾਂ। ਦੋ ਕੁ ਸਾਲ ਤੋਂ ਪਹਿਲਾਂ, ਅੱਜ ਤੋਂ ਦੋ ਸਾਲ ਪਹਿਲਾਂ
ਅੱਜ ਤੋਂ ਦੋ ਸਾਲ ਪਹਿਲਾਂ ਇਹ ਇਸ ਰੰਗਾਂ ਦੇ ਵਿੱਚ ਜਿਹੜੇ ਰੰਗੀਲੇ ਬਣੇ।
ਇਸ ਚ। ਹਾਂ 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 ਰੰਗੀਲੇ ਤਾਂ ਸਰ ਤੁਸੀਂ ਹੋ। ਤੁਹਾਡਾ ਤੁਹਾਡਾ ਨਾ ਮਤਲਬ ਕਿ ਉਹ ਮੋਹਣੀ ਸੂਰਤ ਹੈ ਨਾ, ਆਮ ਇੰਜੋਇੰਗ। ਔਰ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਵੀ ਅੱਜ ਮੈਂ ਤੁਹਾਡੇ ਕਰਕੇ ਹੱਸ ਰਿਹਾ, ਤੁਸੀਂ ਮੇਰੇ ਕਰਕੇ ਹੱਸ ਰਹੇ ਹੋ।
ਬਿਲਕੁਲ, ਹੱਸਣਾ ਹੀ ਜ਼ਿੰਦਗੀ ਦਾ ਇੱਕ ਸਫ਼ਰ ਆ ਜਿਹੜਾ।
ਮੈਂ ਤਾਂ ਸਰ ਇੱਕ ਵਾਰੀ ਪਾਗਲਪੰਤੀ ਕੀ ਕੀਤੀ, ਯੂਨੀਵਰਸਿਟੀ ਦੇ ਵਿੱਚ ਚਲਾ ਗਿਆ ਤੇ ਉੱਥੇ ਜਾ ਕੇ ਮੈਂ ਸਾਂਗ ਜਿਹਾ ਧਾਰ ਲਿਆ, ਤੂੰ ਚਲੋ ਮੈਂ ਤੁਹਾਨੂੰ ਪਿਕ ਵੀ ਭੇਜ ਦਾਂਗਾ।
ਜੀ।
ਤੇ ਮੈਂ ਉੱਥੇ ਬਕਾਇਦਾ ਇੱਕ ਬੈਨਰ ਚੱਕਿਆ ਵੀ university, Punjabi university, Hindi university, Sanskrit ਵੀ ਯੂਨੀਵਰਸਿਟੀ ਆਫ ਲਾਫਿੰਗ ਖੋਲੀ ਜਾਵੇ,
ਅੱਛਾ ਜੀ। ਹੂੰ, ਅੱਛਾ ਜੀ, ਲਾਫਿੰਗ।
ਵੀ ਐਮ ਏ ਲਾਫਿੰਗ ਹੋਵੇ, ਐਵੇਂ।
ਹਾਂ ਜੀ, ਐਮ ਐਲ ਬਿਲਕੁਲ
ਇਹ ਮੇਰਾ ਮੈਂ ਇੱਕ ਮਤਲਬ ਕਿ ਪੂਰੀ ਮੈਂ ਵਰਲਡ ਨੂੰ ਤੁਹਾਡੇ YouTube ਜਰੀਏ ਵਰਲਡ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਕਿਤੇ ਸੋਚੋ ਇਸ ਗੱਲ ਤੇ ਵੀ ਕਿਉਂ ਨਾ ਐਮ ਏ ਲਾਫਿੰਗ ਕਰਵਾਈ ਜਾਵੇ।
ਜੀ, ਬਿਲਕੁਲ। ਅਸ਼ੋਕ ਜੀ, ਜਿਸ ਤਰ੍ਹਾਂ ਅੱਜ ਦੇ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਹਰ ਇਨਸਾਨ ਸਟ੍ਰੈਸ ਦੇ ਵਿੱਚ ਹੈ, ਉਹਨੂੰ ਹੱਸਣ ਲਈ ਕੋਈ ਸਮਾਂ ਨਹੀਂ ਮਿਲ ਰਿਹਾ, ਉਹਨੂੰ ਹੱਸਣ ਦਾ ਜਰੀਆ ਨਹੀਂ ਮਿਲ ਰਿਹਾ,
ਹਾਂਜੀ ਹਾਂਜੀ
ਉਹਦੇ ਲਈ ਵੀ ਪੀ ਐਚ ਡੀ ਹੋਣੀ ਚਾਹੀਦੀ
ਬਿਲਕੁਲ ਹੋਣੀ ਚਾਹੀਦੀ ਹੈ। ਔਰ ਮੈਨੂੰ ਉਹ ਉਸ ਯੂਨੀਵਰਸਿਟੀ ਦਾ ਪ੍ਰਿੰਸੀਪਲ ਬਣਾ ਦਿਓ।
ਹੈ। ਵਿੱਚ ਵੀ ਕੀਤਾ ਕੰਮ?
ਨਹੀਂ, ਮੈਂ ਕੋਸ਼ਿਸ਼ ਕੀਤੀ ਸੀ ਪਰ ਮੇਰੇ 'ਚ ਪੇਸ਼ੈਂਸ ਘੱਟ ਹੈ, ਮੈਂ ਨਾਟਕ ਨਹੀਂ ਕਰ ਸਕਿਆ। ਹਾਂ, ਮੈਂ ਸਵਾਂਗ ਧਾਰਿਆ, ਸਵਾਂਗ ਧਾਰੇ ਦੇ ਉਹ ਮੈਂ ਹੁਣ ਵੀ ਕਰ ਲੂੰ ਵੀ ਜਿਵੇਂ ਮੈਂ ਰੰਗ ਲਾਂਗਾ ਆਪਣੇ ਆਪ ਨੂੰ, ਮਤਲਬ ਇੱਥੇ ਡੰਡਾ ਜਿਹਾ ਲਾ ਕੇ ਉੱਪਰ ਕੱਦੂ ਰੱਖ ਲੂੰਗਾ, ਪੇਠਾ ਰੱਖ ਲੂੰਗਾ।
ਅੱਛਾ, ਸਵਾਂਗ ਤੇ ਹੂੰ,
ਹਾਂਜੀ, ਮਤਲਬ ਕਿ ਮੈਂ ਕਿ ਸਾਰੇ ਕੀਤੇ ਔਰ ਬੜੇ ਸਕਸੈਸਫੁਲ ਵੀ ਰਹੇ।
ਇਹਨਾਂ ਦੇ ਵਿੱਚ ਕੋਈ ਮੈਸੇਜ ਵੀ ਹੁੰਦਾ ਸੀ ਫਿਰ?
ਹਾਂ, ਮੈਸੇਜ ਵੀ ਹੁੰਦਾ ਸੀ।
ਕਿਉਂਕਿ ਇੱਕ ਆਪਦੇ ਵੱਲ ਨੂੰ ਖਿੱਚਣਾ ਉਹ ਇੱਕ ਸਵਾਗ ਧਾਰ ਕੇ, ਪਰ ਉਹਦੇ ਸਵਾਗ ਦੇ ਵਿੱਚ ਇੱਕ ਮੈਸੇਜ ਹੋਣਾ ਜ਼ਰੂਰੀ ਜੀ।
ਹਾਂ ਹਾਂ ਹਾਂ, ਮੈਸੇਜ ਜ਼ਰੂਰੀ ਹੈ। ਹੁਣ ਮੈਸੇਜ ਮੈਂ ਤੁਹਾਨੂੰ ਸੁਣਾਉਣਾ ਵੀ ਜਿਵੇਂ ਵੀ ਹਾਸੇ ਦਾ ਕੋਈ ਮਾਲੀ ਨਹੀਂ ਤੇ ਦਿਮਾਗ ਸਾਡਾ ਖਾਲੀ ਨਹੀਂ, ਹਾਸਾ ਬਣਿਆ ਪ੍ਰਾਹੁਣਾ, ਉਹਨੂੰ ਘੋੜੀ ਤੋਂ ਕਿਹਨੇ ਲਾਹੁਣਾ, ਉਹ ਅਸੀਂ ਹੀ ਲਾਹੁਣਾ। ਤੇ ਪੂਰੀ ਪ੍ਰਕਿਰਤੀ ਹੱਸ ਰਹੀ ਹੈ, ਬਤਾਊਂ ਹਰੀ ਟੋਪੀ ਲੈ ਕੇ ਹੱਸ ਰਿਹਾ, ਅਦਰਕ ਬ੍ਰੇਕ ਡਾਂਸ ਕਰ ਰਿਹਾ, ਪਾਣੀ ਕਹਿੰਦਾ ਮੈਂ ਤਾਂ ਚੱਲਿਆ ਜਿੱਧਰ ਮਰਜ਼ੀ। ਅਸੀਂ ਇਹਨਾਂ ਨੂੰ ਹੀ ਦੇਖ ਕੇ ਹੱਸੀ ਜਾਓ। ਮੈंने ਇੱਕ ਹੋਰ ਪ੍ਰਯੋਗ ਬੜਾ ਵਧੀਆ ਕੀਤਾ, ਤੁਸੀਂ ਕਰਕੇ ਦੇਖਿਓ ਕਦੇ। ਤੁਸੀਂ ਕਦੇ ਆਪਦਾ ਹੱਸਦਾ ਚਿਹਰਾ ਦੇਖਿਆ ਨਹੀਂਗਾ। ਵੀ ਇੱਕ ਸ਼ੀਸ਼ਾ ਲਓ ਵੱਡਾ ਸਾਰਾ ਤੇ ਉਸਦੇ ਆਰਟੀਫਿਸ਼ੀਅਲ ਹੱਸੋ, ਦੂਜੇ ਦਿਨ ਫੇਰ ਹੱਸੋ, ਤੀਜੇ ਦਿਨ ਆਪਣੇ ਆਪ ਹਾਸੀ ਆਊਗੀ ਤੁਹਾਨੂੰ, ਪੱਕੀ ਗੱਲ। ਅੱਛਾ, ਔਰ ਜਦੋਂ ਤੁਸੀਂ ਆਪਦਾ ਹੱਸਦਾ ਚਿਹਰਾ ਦੇਖਦੇ ਹੋ, ਐਦੂ ਵੱਡੀ ਮੂਰਤ ਕੋਈ ਹੋਰ ਹੈ ਹੀ ਨਹੀਂ।
ਨਹੀਂ।
ਤੇ ਇਹ ਮੈंने ਪ੍ਰਯੋਗ, ਇਹ ਮੈंने ਇੱਕ ਵਾਰੀ ਮੈਂ ਮਤਲਬ ਕਿ ਚਲਾਨਾ ਚੈਨਲ ਵੀ, ਪਰ ਮੈਥੋਂ ਚੱਲਿਆ ਚੁੱਲਿਆ ਨਹੀਂਗਾ, ਪੇਸ਼ੈਂਸ ਘੱਟ ਹੈ ਨਾ, ਮੈਨੂੰ ਇਹ ਆਉਂਦੇ ਨੇ ਆਹ ਕਾਟੜੇ ਮਾਟੜੇ ਮੈਨੂੰ ਨਹੀਂ ਆਉਂਦੇ।
ਹੂੰ
ਤੁਸੀਂ ਤਾਂ ਬੜੇ ਇਸ ਦੇ ਵਿੱਚ ਵਧੀਆ, ਅੱਛਾ ਲੱਗਿਆ ਮੈਨੂੰ। ਤੇ ਬਈ ਯਾਰ ਜ਼ਿੰਦਗੀ ਬਹੁਤ ਖੂਬਸੂਰਤ, ਬਹੁਤ ਖੂਬਸੂਰਤ।
ਬਿਲਕੁਲ।
ਤੇ ਇਸੇ ਤੇ ਮੈਂ ਹੁਣ ਤੁਹਾਨੂੰ ਦੋ ਸਤਰਾਂ ਸੁਣਾਉਂਦਾ, ਮੇਰੀ ਸੁਣਿਓ।
ਜੀ।
दिन है बसंत के, बैठा हूँ खेतों में, दिन है बसंत के। ਫਰਵਰੀ ਦਾ ਮਹੀਨਾ, ਜਿਸ ਵੇਲੇ ਫਸਲਾਂ ਕਣਕਾਂ ਜਿਹੜੀਆਂ ਹੁੰਦੀਆਂ ਹਰੀਆਂ ਹੁੰਦੀਆਂ।
ਜੀ।
दिन है बसंत के, बैठा हूँ खेतों में, वाह वाह निकले मुख से लगती किलकारी है, गेहूं का बचपन गन्नों की जवानी। ਆ ਕਿੰਨੇ ਸੋਹਣੇ ਲੱਗਦੇ ਨੇ। गेहूं का बचपन गन्नों की जवानी।